ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਸਥਿਤ ਕੈਂਪ ਵਿਖੇ ਇੱਕ ਕਾਰ ਬੇਕਾਬੂ ਹੋ ਕੇ ਦੋ ਐਕਟਿਵਾ, ਇੱਕ ਬੈਟਰੀ ਵਾਲੀ ਸਕੂਟਰੀ ਨੂੰ ਲਿਆ ਚਪੇਟ 'ਚ। ਮਾਤਾ ਚਿੰਤਪੁਰਨੀ ਤੋਂ ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕ ਕੇ ਵਾਪਸ ਆ ਰਹੇ ਕਾਰ ਦਾ ਸੰਤੁਲਨ ਵਿਗੜਨ ਦੇ ਨਾਲ ਕੈਂਪ ਹੋਇਆ ਐਕਸੀਡੈਂਟ। ਕਾਰ ਚਾਲਕ ਦਾ ਕਹਿਣਾ ਹੈ ਕਿ ਕਾਰ ਚਲਾਉਂਦੇ ਸਮੇਂ ਚੱਕਰ ਆਉਣ ਦੇ ਕਾਰਨ ਇਹ ਜੋ ਹਾਦਸਾ ਹੈ ਵਾਪਰ ਗਿਆ ਅਤੇ ਕਾਰ ਵੀ ਬੁਰੀ ਤਰ੍ਹਾਂ ਨਾਲ ਹਸਤਾਗ੍ਰਸਤ ਹੋਈ। ਇਸ ਸਾਰੇ ਮਾਮਲੇ ਦੀ C C T V ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਗੱਡੀ ਕਾਫੀ ਤੇਜ਼ ਰਫ਼ਤਾਰ ਵਿੱਚ ਸੀ। ਇਸ ਘਟਨਾ ਵਿੱਚ ਜਾਨੀ ਨੁਕਸਾਨ ਤੋਂ ਰਿਹਾ ਬਚਾ।
ਨਛੱਤਰ ਸਿੰਘ। ਨਿਊਜ਼ ਚੈਨਲ ਦੇ ਪਿੱਛੇ ਖੜੇ ਹੋਏ ਸੀ।
ਮੇਰਾ ਜੀ ਬਲਵੀਰ ਸਿੰਘ ਜੀ।
ਹਾਂਜੀ, ਤੁਸੀਂ ਬਲਵੀਰ ਸਿੰਘ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾਣਾ ਸੀਗਾ ਜੀ?
ਅਸੀਂ ਮਾਤਾ ਤੋਂ ਆਏ ਸੀ ਚੰਦਪੁਰਨੀ ਤੋਂ, ਉਹ ਨਵੇਂ ਸ਼ਹਿਰ ਨੂੰ ਜਾਣਾ ਸੀਗਾ ਜੀ ਔੜ ਨੂੰ।
ਤੇ ਹੋਇਆ ਕੀ ਹੈ ਜੀ?
ਬਾਹਰ ਕੋਈ ਨਹੀਂ, ਆਉਂਦੇ ਆਉਂਦੇ ਜੀ ਤੇ ਬੀਬੀ ਥੋੜਾ ਘਟ ਗਿਆ, ਅੱਖਾਂ ਮਾ ਯਕਦਮ ਹੀ ਹਨੇਰਾ ਜਿਹਾ ਆ ਗਿਆ ਹੈਗਾ ਜੀ।
ਹਾਂਜੀ।
ਤੇ ਉਹ ਇਦਾਂ ਦਾ ਕਰਕੇ ਗੱਡੀ ਦਾ ਜਿਹਾ ਹੁਚਕਾ ਜਿਹਾ ਉੱਥੋਂ ਵੱਜਾ ਯਕਦਮ ਹੀ, ਫਿਰ ਸ਼ਾਇਦ ਅੱਖ ਜੀ ਇਦਾਂ ਖੁੱਲ ਗਈ, ਫਿਰ ਜਦ ਤੱਕ ਦੇਖਿਆ ਜਦ ਤੱਕ ਗੱਡੀ ਦਾ ਟਾਇਰ ਟੂਰ ਸਾਰਾ ਬੰਪਰ ਬੰਪਰ ਪਾੜ ਗਿਆ ਜੀ।
ਪਿੱਛੋਂ ਠੀਕ ਹੈ?
ਹਾਂਜੀ ਹਾਂਜੀ।
ਏਐਸਏ ਸਤਨਾਮ ਸਿੰਘ ਥਾਣਾ ਸਦਰ ਤੋਂ ਬੋਲਦਾ।
ਹਾਂਜੀ ਸਰ।
ਇੱਕ ਐਕਸੀਡੈਂਟ ਹੋਇਆ ਹੈ, ਇੱਕ ਕਾਰ ਆ, ਚਾਲਕ ਬਲਵੀਰ ਸਿੰਘ ਪੁੱਤਰ ਨਛੱਤਰ ਸਿੰਘ ਨਵਾਂ ਸ਼ਹਿਰ ਤੋਂ ਆ ਰਿਹਾ ਸੀ, ਉਹਦੀ ਕਿਤੇ ਅੱਖ ਉੱਖ ਲੱਗ ਗਈ ਆ। ਇਧਰ ਗੱਡੀਆਂ 'ਚ ਖੜੀਆਂ ਸਕੂਟਰੀਆਂ, ਦੋ ਤਿੰਨ ਸਕੂਟਰੀਆਂ ਤੋੜ ਦਿੱਤੀਆਂ। ਹੁਣ ਅ- ਅਗਲੀ ਕਾਰਵਾਈ ਕੀਤੀ ਜਾ ਰਹੀ ਆ।